ਪੰਜਾਬ ਦੇ ਲੋਕੋ, ਤਿੰਨ ਸਾਲ ਹੋ ਗਏ ਸਾਨੂੰ ਆਮ ਆਦਮੀ ਪਾਰਟੀ ਜੋ ਕੁਛ ਬਖਸ਼ ਰਹੀ ਆ, ਤੇ ਆਪਣਾ ਵੀ ਬਣਦਾ। ਕੋਈ ਪਾਰਟੀ ਨੇ ਆ ਕੇ ਇੰਨਾ ਜਿਹੜਾ ਕਹਿ ਲੋ ਗਿਫਟ ਤਗੜਾ ਕਿਸੇ ਨੂੰ ਨਹੀਂ ਦਿੱਤਾ, ਜਿੰਨਾ ਗਿਫਟ ਆਪਾਂ ਨੂੰ ਤਿੰਨਾਂ ਸਾਲਾਂ ਤੋਂ ਇਹ ਝਾੜੂ ਦੀ ਸਰਕਾਰ ਦੇ ਰਹੀ ਆ। ਤਾਂ ਆਪਣਾ ਵੀ ਫਰਜ਼ ਬਣਦਾ, ਜਿਹੜਾ ਗਿਫਟ ਇਹਨਾਂ ਨੇ ਆਪਾਂ ਨੂੰ ਦਿੱਤਾ ਤਿੰਨਾਂ ਸਾਲਾਂ ਤੋਂ, ਉਹ ਗਿਫਟ ਆਪਾਂ ਵੀ ਦੇ ਦਈਏ। ਇੰਨੀ ਕੁ ਮੇਰੀ ਬੇਨਤੀ ਆ, ਤਾਂ ਮੰਨੋ। ਪਹਿਲਾ ਗਿਫਟ ਆ ਜਿਹੜਾ ਵੱਡਾ ਗਿਫਟ ਬਣਦਾ ਸਾਡੇ ਮਾਨ ਸਾਹਿਬ ਦਾ, ਇਹ ਆ ਛੁੰਛਣਾ ਜਿਹੜਾ ਸਾਨੂੰ ਤਿੰਨਾਂ ਸਾਲਾਂ ਤੋਂ ਦੇ ਰਹੇ ਆ। ਜਦੋਂ ਕੋਈ ਜਵਾਕ ਰੋਂਦਾ ਤੇ ਰੋਂਦੇ ਜਵਾਕ ਨੂੰ ਆ ਦਸ ਕੁ ਰੁਪਈਆਂ ਦਾ ਲਿਆ ਕੇ ਛੁੰਛਣਾ ਦੇ ਦਿੰਦੇ ਆ ਵੀ ਆ ਲੈ ਜਵਾਕ ਕੋਲ ਖੜਕਾ ਦੋ, ਜਵਾਕ ਚੁੱਪ ਹੋ ਜਾਊਗਾ। ਹੁਣ ਸਾਨੂੰ ਇਹ ਸਮਝ ਨਹੀਂ ਆਉਂਦੀ ਵੀ ਵੋਟਾਂ ਤੋਂ ਪਹਿਲਾਂ ਵੀ ਜਿਹੜੇ ਲੋਕ ਧਰਨਿਆਂ ਤੇ ਬੈਠੇ ਸੀ, ਉਹਨਾਂ ਨੂੰ ਛੁੰਛਣਾ ਦੇ ਕੇ ਇਹਨਾਂ ਨੇ ਛੁੰਛਣਾ ਦੇਣ ਤੋਂ ਬਾਅਦ ਉਹਨਾਂ ਨੂੰ ਵਰਾਇਆ, ਵਰਾ ਕੇ ਇਹਨਾਂ ਨੇ ਵੋਟਾਂ ਪਵਾ ਲਈਆਂ। ਜਿਵੇਂ ਜਵਾਕ ਨੂੰ ਰਵਾ ਕੇ ਆਪਾਂ ਕੰਮ ਨਹੀਂ ਲੱਗ ਜਾਂਦੇ, ਉਸੇ ਤਰ੍ਹਾਂ ਇਹਨਾਂ ਨੇ ਹਰ ਧਰਨੇ 'ਚ ਜਾ ਕੇ ਛੁੰਛਣਾ ਵਜਾਇਆ, ਛੁੰਛਣੇ ਦੇ ਆਂਦੇ, ਸਾਡੇ ਵੀ ਧਰਨਾ ਨਹੀਂ ਲੱਗਦਾ, ਆ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਤੇ ਆਖਰ ਨੂੰ ਛੁੰਛਣਾ ਦੇ ਕੇ ਅੱਜ ਸਰਕਾਰ ਬਣਾ ਲਈ ਤੇ ਸਾਨੂੰ ਛੁੰਛਣਾ ਦੇ ਰਹੇ ਆ। ਤੇ ਆ ਭਾਈ ਗਿਫਟ 'ਚ ਅਸੀਂ ਵੀ ਇਹੀ ਦੇਵਾਂਗੇ। ਇਹ ਛੁੰਛਣੇ ਮੈਂ ਦੇਣ ਤਾਂ ਜਾਣਾ ਸੀ, ਜਿਹੜੀ ਆ ਵਿਧਾਨ ਸਭਾ ਲੱਗੀ ਹੋਈ ਆ, ਵਿਧਾਨ ਸਭਾ ਦੇ ਵਿੱਚ ਮੇਰਾ ਇਰਾਦਾ ਸੀ ਕਿ ਭਾਈ ਇੱਥੋਂ ਫਾਜ਼ਿਲਕਾ ਤੋਂ ਜਾਵਾਂ ਤੇ ਬਾਨਵੇਂ ਤਰਾਨਵੇਂ ਛੁੰਛਣੇ ਲੈ ਕੇ ਜਾਵਾਂ ਤੇ ਇੱਕ ਇੱਕ ਐਮਐਲਏ ਨੂੰ ਕਹਾਂ ਵੀ ਆਹ ਲਓ ਭਾਈ ਗਿਫਟ ਆ ਸਾਡੇ ਵੱਲੋਂ, ਜਿਹੜਾ ਗਿਫਟ ਸਾਨੂੰ ਤੁਸੀਂ ਤਿੰਨਾਂ ਸਾਲਾਂ ਚ ਦੇਈ ਜਾਂਦੇ ਆ, ਇਹ ਗਿਫਟ ਅਸੀਂ ਤੁਹਾਨੂੰ ਵੀ ਬਖਸ਼ ਰਹੇ ਆ। ਪਰ ਫਾਜ਼ਿਲਕਾ ਤੋਂ ਚੰਡੀਗੜ੍ਹ ਜਾਣਾ ਮੈਨੂੰ ਜਿਹੜਾ ਕਹਿ ਲੋ ਵੀ ਮੈਂ ਕਿਹਾ ਵੀ ਲੈ ਭਾਈ ਉਂਝ ਜੇਬ ਸਾਥ ਤਾਂ ਨਹੀਂ ਦਿੰਦੀ ਇੱਥੋਂ ਤੱਕ ਜਾਣ ਦੀ, ਪਰ ਆਪਾਂ ਜਿਹੜੇ ਛੁੰਛਣੇ ਆ ਉਹ ਇਹਨਾਂ ਨੂੰ ਇੱਥੋਂ ਹੀ ਫੜਾ ਦਿੰਨੇ ਆ ਤੇ ਇੱਥੋਂ ਕਿਤੇ ਖਰੀਦ ਲੈਣਗੇ ਵੀ ਸਾਨੂੰ ਤਿੰਨਾਂ ਸਾਲਾਂ 'ਚ ਤੁਸੀਂ ਛੁੰਛਣੇ ਦਿੱਤੇ ਆ। ਛੁੰਛਣਾ ਕੱਲਾ ਮਾਨ ਸਾਹਿਬ ਦਾ ਨਹੀਂਗਾ, ਆ ਸਾਡੀ ਜਿਹੜੀ ਭੈਣ ਅਨਮੋਲ ਗਗਨ ਮਾਨ ਆ, ਆ ਗਿਫਟ ਉਹਨਾਂ ਨੂੰ ਵੀ ਕਰਨਾ ਸੀ। ਜਿਹੜਾ ਇਹਨਾਂ ਨੇ ਛੁੰਛਣਾ ਦਿੱਤਾ ਕਿਸਾਨਾਂ ਨੂੰ ਕਿ ਆਹ ਲਓ ਪੰਜਾਂ ਮਿੰਟਾਂ 'ਚ ਐਮਐਸਪੀ, ਸਾਡੇ ਪੰਜਾਂ ਮਿੰਟਾਂ 'ਚ ਐਮਐਸਪੀ, ਬਹੁਮਤ ਨਾਲ ਸਰਕਾਰ ਬਣਾਓ, ਤੇ ਉਹਨਾਂ ਨੇ ਬਾਨਵੇਂ ਸੀਟਾਂ ਦੇ ਕੇ ਇਹਨਾਂ ਦੇ ਐਮਐਲਏ ਬਣਾਏ, ਸਰਕਾਰ ਬਣਾਈ। ਵਿਰੋਧੀ ਧਿਰ ਵੀ ਐਵੇਂ ਛੱਡਤੀ, ਉਹ ਕਹਿੰਦੇ ਵੀ ਨਹੀਂ ਨਹੀਂ ਐਤਕੀਂ ਝਾੜੂ ਲਿਆਓ, ਤੇ ਆਹ ਛੁੰਛਣਾ ਦਿੱਤਾ ਇਹਨਾਂ ਨੇ। ਇਹ ਬੀਬਾ ਅਨਮੋਲ ਗਗਨ ਮਾਨ ਵੀ ਜਿਹੜੇ ਟੈਂਕੀਆਂ ਤੇ ਚੜ੍ਹੇ ਹੁੰਦੇ ਸੀ, ਕਦੇ ਉਹਨਾਂ ਨੂੰ ਛੁੰਛਣਾ ਫੜਾ ਆਉਂਦਾ, ਕਦੇ ਜਿਹੜੇ ਕੱਚੇ ਅਧਿਆਪਕ ਕਦੇ ਉਹਨਾਂ ਨੂੰ ਛੁੰਛਣਾ ਫੜਾ ਆਉਂਦਾ, ਕਦੇ ਆਪ ਤੇ ਪਾਣੀ ਦੀਆਂ ਬੁਛਾੜਾਂ ਕਰਾ ਕੇ ਕਦੇ ਉਹ ਛੁੰਛਣਾ ਫੜਾ ਕੇ, ਤੇ ਅੱਜ ਆ ਸਰਕਾਰ ਬਣਾ ਲਈ ਭਰਾਵੋ। ਤੇ ਆ ਸਾਨੂੰ ਤਿੰਨਾਂ ਸਾਲਾਂ ਤੋਂ ਛੁੰਛਣੇ ਦਿੱਤੇ ਜਾ ਰਹੇ ਆ, ਸਾਨੂੰ ਹੋਰ ਕੁਝ ਵੀ ਨਹੀਂ।
ਆਏ ਵਾਰ ਵਿਧਾਨ ਸਭਾ ਲੱਗਦੀ ਆ, ਵਿਧਾਨ ਸਭਾ ਦੇ ਵਿੱਚ ਇਹ ਕਾਂਗਰਸੀਆਂ ਨੂੰ ਨਿੰਦੀ ਜਾਂਦੇ ਆ, ਇਹ ਅਕਾਲੀ ਦਲ ਵਾਲਿਆਂ ਨੂੰ ਨਿੰਦੀ ਜਾਂਦੇ ਆ। ਹਾਲਾਂਕਿ ਸਰਕਾਰ ਇਹਨਾਂ ਦੀ ਆ, ਕਾਂਗਰਸ ਵਾਲੇ ਵੀ ਇਹਨਾਂ ਨੂੰ ਕਹਿ ਰਹੇ ਆ, ਅਕਾਲੀ ਦਲ ਵਾਲੇ ਵੀ ਇਹਨਾਂ ਨੂੰ ਕਹਿ ਰਹੇ ਆ, ਬੀਜੇਪੀ ਵਾਲੇ ਵੀ ਇਹਨਾਂ ਨੂੰ ਕਹਿ ਰਹੇ ਆ, ਪੰਜਾਬ ਦੇ ਬੇਰੁਜ਼ਗਾਰ ਇਹਨਾਂ ਨੂੰ ਕਹਿ ਰਹੇ ਆ, ਔਰ ਜਿਹੜੇ ਇੱਥੇ ਜਿਹੜੇ ਐਨ ਆਰ ਆਈ ਆ ਉਹ ਵੀ ਇਹਨਾਂ ਨੂੰ ਕਹਿ ਰਹੇ ਆ, ਤੇ ਜਿਹੜੇ ਭਰਾਵੋ ਹੋਰ ਬਖਸ਼ਣਾ ਕੀ ਸੀ, ਜਿਹੜੇ ਕੱਚੇ ਅਧਿਆਪਕ ਉਹ ਵੀ ਇਹਨਾਂ ਨੂੰ ਕਹੀ ਜਾਂਦੇ ਆ, ਧਰਨਿਆਂ ਤੇ ਬੈਠੇ ਕਿਸਾਨ ਇਹਨਾਂ ਨੂੰ ਕਹੀ ਜਾਂਦੇ ਆ, ਧਰਨਿਆਂ ਤੇ ਬੈਠੇ ਮਜ਼ਦੂਰ ਇਹਨਾਂ ਨੂੰ ਕਹੀ ਜਾਂਦੇ ਆ, ਔਰ ਇਹਨਾਂ ਨੂੰ ਰਿਹਾ ਕਿਹੜਾ, ਦੁਕਾਨਦਾਰ ਇਹਨਾਂ ਨੂੰ ਕਹੀ ਜਾਂਦਾ, ਪਰ ਇਹ ਦੂਜਿਆਂ ਤੇ ਤੋਹਮਤਾਂ ਸਿੱਟੀ ਜਾਂਦੇ ਆ, ਚੱਕ ਚੱਕ ਕਰਜ਼ਾ ਤੇ ਲੋਕਾਂ ਨੂੰ ਛੁੰਛਣੇ ਦੇਈ ਜਾਂਦੇ ਆ, ਲੋਕ ਵਜਾਈ ਜਾਂਦੇ ਆ। ਹੁਣ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਕਰਨਾ ਕੀ ਸੀ? ਆਪਦੇ ਹਲਕੇ ਦੇ ਕੰਮ ਦੱਸਣੇ ਸੀ ਵੀ ਆਹ ਅਸੀਂ ਕਰਤਾ। ਇਹਨਾਂ ਦੇ ਬਾਨਵੇਂ ਤਰਾਨਵੇਂ ਹਲਕਿਆਂ ਦੇ ਵਿੱਚ ਇਸ ਟਾਈਮ ਪੰਜਾਬ ਸਰਕਾਰ ਆ ਪੂਰੀ ਪੰਜਾਬ ਦੇ ਵਿੱਚ ਇਹਨਾਂ ਦੀ, ਤਾਂ ਅੱਜ ਵੀ ਲੋਕ ਸਿਹਤ, ਸਿੱਖਿਆ, ਰੁਜ਼ਗਾਰ ਤੋਂ ਵਾਂਝੇ ਆ। ਹੋਰ ਲੋਕਾਂ ਨੂੰ ਕੁਛ ਨਹੀਂ ਚਾਹੀਦਾ, ਲੋਕਾਂ ਨੂੰ ਇਹ ਚੀਜ਼ਾਂ ਚਾਹੀਦੀਆਂ। ਆਹ ਛੁੰਛਣਾ ਜਿਹੜਾ ਇਹ ਹੈਗਾ ਅਮਨ ਅਰੋੜਾ ਦਾ। ਲਓ ਅਮਨ ਅਰੋੜਾ ਜੀ, ਤੁਸੀਂ ਵੀ ਵਜਾਓ, ਤੁਸੀਂ ਵਜਾਓ ਅਮਨ ਅਰੋੜਾ ਜੀ, ਤੁਸੀਂ ਵੀ ਵਜਾਓ। ਇਹ ਛੁੰਛਣਾ ਤੁਹਾਡਾ, ਕਿਸੇ ਟਾਈਮ ਤੇ ਤੁਸੀਂ ਵਿਰੋਧੀਆਂ ਪਾਰਟੀਆਂ ਨੂੰ ਦਿੱਤੇ ਸੀ ਛੁੰਛਣੇ, ਤੇ ਅੱਜ ਤੁਸੀਂ ਵੀ ਇਹ ਛੁੰਛਣੇ ਪੰਜਾਬ ਦੇ ਲੋਕਾਂ ਨੂੰ ਦੇਈ ਜਾਂਦੇ ਆ। ਪੰਜਾਬ ਦੇ ਲੋਕਾਂ ਨੂੰ ਛੁੰਛਣੇ ਦਿੱਤੇ ਆ ਤੁਸੀਂ ਆ ਆ ਵਜਾਉਣ ਵਾਸਤੇ। ਲੋਕ ਰੋਂਦੇ ਰੋਂਦੇ ਵਜਾਈ ਜਾਂਦੇ ਆ। ਕੋਈ ਜਿਹੜੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਨਸ਼ੇ 'ਚ ਦੁਨੀਆ ਛੱਡ ਗਏ, ਉਹ ਰੋਈ ਜਾਂਦੀਆਂ ਵੀ ਐ ਕਰਕੇ ਵਜਾਈ ਜਾਂਦੀਆਂ। ਤੁਹਾਡੀ ਸਰਕਾਰ ਬੇਰੁਜ਼ਗਾਰਾਂ ਨੂੰ ਛੁੰਛਣਾ ਦੇ ਕੇ ਆਈ ਸੀ, ਉਹ ਵਜਾਈ ਜਾਂਦੇ ਆ। ਤਾਂ ਇਹ ਛੁੰਛਣਾ ਹੀ ਦਿੱਤਾ ਲੋਕਾਂ ਨੂੰ, ਹੋਰ ਕੁਝ ਵੀ ਨਹੀਂ। ਹੁਣ ਵਿਧਾਨ ਸਭਾ 'ਚ ਕੋਈ ਨਾ ਕੋਈ ਨਵੀਂ ਚੀਜ਼ ਦੇ ਦਿਓ। ਤਾਂ ਸਪੀਕਰ ਸਾਹਿਬ, ਮੈਂ ਇੱਕ ਤੁਹਾਡੇ ਅੱਗੇ ਗੱਲ ਰੱਖਦਾ, ਉਹ ਗੱਲ ਰੱਖਣਾ ਤੁਹਾਡੇ ਅੱਗੇ ਹੀ ਬਣਦਾ, ਪਰ ਇਹ ਗੱਲ ਦਾ ਤੁਸੀਂ ਜਵਾਬ ਦਿਓ ਕਿ ਤੁਸੀਂ ਗੱਲਾਂ ਸੁਣ ਰਹੇ ਆ। ਵਿਧਾਨ ਸਭਾ ਹੱਸਣ ਖੇਡਣ ਵਾਸਤੇ ਨਹੀਂ ਰੱਖੀ, ਵਿਧਾਨ ਸਭਾ ਰੌਲਾ ਪਾਉਣ ਵਾਸਤੇ ਨਹੀਂ ਰੱਖੀ। ਰੌਲਾ ਸੱਥਾਂ 'ਚ ਬਹੁਤ ਪੈਂਦਾ, ਰੌਲਾ ਕਚਹਿਰੀਆਂ 'ਚ ਬਹੁਤ ਪੈਂਦਾ, ਰੌਲਾ ਪੰਜਾਬ 'ਚ ਬਹੁਤ ਪਈ ਜਾਂਦਾ, ਪਰ ਜਿਹੜੀ ਤੁਹਾਨੂੰ ਕੁਰਸੀ ਦਿੱਤੀ ਆ ਪੰਜਾਬ ਦੇ ਲੋਕਾਂ ਨੇ, ਇਹ ਕੁਰਸੀ ਦਾ ਨਿਆਂ ਕਰੋ, ਲੋਕਾਂ ਦਾ ਨਿਆਂ ਕਰੋ, ਤੁਸੀਂ ਨਿਆਂ ਕਰੋ ਸਪੀਕਰ ਸਾਹਿਬ। ਤੁਸੀਂ ਝਾੜੂ ਦੇ ਸਪੀਕਰ ਆ ਇਸ ਟਾਈਮ, ਭਾਵੇਂ ਤੁਸੀਂ ਸਾਰੇ ਐਮਐਲਏ ਦੇ ਆ, ਪਰ ਸਪੀਕਰ ਸਾਹਿਬ ਪੰਜਾਬ ਦੇ ਲੋਕਾਂ ਦਾ ਨਿਆਂ ਕਰੋ। ਪੰਜਾਬ ਦੇ ਲੋਕ ਜਾਣ ਕਿੱਥੇ? ਤੁਸੀਂ ਪੰਜਾਬ ਦੇ ਲੋਕਾਂ ਨੂੰ ਤਿੰਨਾਂ ਸਾਲਾਂ ਵਿੱਚ ਸਿੱਖਿਆ ਚੰਗੀ ਨਾ ਕਰਾ ਸਕੇ, ਤੁਸੀਂ ਪੰਜਾਬ ਦੇ ਵਿੱਚ ਲੋਕਾਂ ਦੇ ਇਲਾਜ ਨੂੰ ਹਸਪੀਟਲ ਨਾ ਬਣਵਾ ਸਕੇ, ਹਸਪੀਟਲ ਬਣੇ ਡਾਕਟਰ ਨਾ ਪਾ ਸਕੇ, ਮਸ਼ੀਨਾਂ ਨਾ ਪਾ ਸਕੇ, ਰੁਜ਼ਗਾਰ ਨਾ ਦੇ ਸਕੇ। ਤੁਸੀਂ ਵੀ ਤਿੰਨਾਂ ਸਾਲਾਂ 'ਚ ਨਾ ਸਾਰੇ ਅਸਲ ਦੇ ਵਿੱਚ ਵਿਰੋਧੀ ਜਿਹੜੇ ਐਮਐਲਏ ਉਹਨਾਂ ਨੂੰ ਵੀ ਛੁੰਛਣਾ ਹੀ ਦਿੱਤਾ ਤੁਸੀਂ, ਤੁਹਾਡਾ ਵੀ ਇੱਕ ਵਜਾਉਣਾ ਬੰਦ ਆ। ਇਹ ਕੋਈ ਕਿੰਨਾ ਚਿਰ ਪੰਜਾਬ ਦੇ ਲੋਕਾਂ ਨੂੰ, ਇਹ ਦੇਸ਼ ਦੇ ਲੋਕਾਂ ਨੂੰ ਰੋਂਦਿਆਂ ਨੂੰ ਛੁੰਛਣੇ ਦੇ ਕੇ ਤੇ ਖੜਕੇ ਨਾਲ ਚੁੱਪ ਕਰਾਇਆ ਜਾਊਗਾ? ਤੁਸੀਂ ਚੁੱਪ ਬੈਠੇ ਆ। ਲੋਕ ਦੋ ਡੰਗ ਦੀ ਰੋਟੀ ਪਿੱਛੇ ਲੱਖਾਂ ਰੁਪਈਆ ਲਾ ਕੇ ਬਾਹਰ ਭੇਜਿਆ, ਉਹਨਾਂ ਦੇ ਧੀਆਂ ਪੁੱਤ ਬਾਹਰੋਂ ਆਈ ਜਾਂਦੇ ਆ, ਤੁਸੀਂ ਚੁੱਪ ਹੋ ਗਏ। ਤੇ ਜਿਹੜੇ ਬਾਹਰੋਂ ਆਈ ਜਾਂਦੇ ਆ, ਤੁਹਾਡਾ ਕੋਈ ਨਾ ਕੋਈ ਮੰਤਰੀ ਜਾ ਕੇ ਉਹਨਾਂ ਨੂੰ ਛੁੰਛਣਾ ਫੜਾ ਆਉਂਦਾ। ਤੇ ਆ ਜਿਹੜੇ ਚਾਰੇ ਛੁੰਛਣੇ ਆ, ਇਹ ਮੈਂ ਭਗਵੰਤ ਮਾਨ ਜੀ ਤੋਂ, ਅਨਮੋਲ ਗਗਨ ਮਾਨ ਜੀ ਤੋਂ, ਅਮਨ ਅਰੋੜਾ ਜੀ ਤੋਂ ਤੇ ਆ ਜਿਹੜੇ ਆਪਣੇ ਸਪੀਕਰ ਸਾਹਿਬ ਉਹਨਾਂ ਤੋਂ ਵਾਪਸ ਲੈਣਾ। ਇਹ ਹੁਣ ਚਾਰੇ ਛੁੰਛਣੇ ਮੈਂ ਬੇਨਤੀ ਕਰਦਾ ਕੁਲਦੀਪ ਸਿੰਘ ਧਾਲੀਵਾਲ ਜੀ ਸਾਂਭਣ, ਜਿਨ੍ਹਾਂ ਨੂੰ ਹਲੇ ਤੱਕ ਆਪਦਾ ਅਹੁਦਾ ਹੀ ਨਹੀਂ ਲੱਭਿਆ। ਮੰਤਰੀ ਬਣੇ ਰਹੇ ਵੀਹ ਮਹੀਨੇ, ਹਲੇ ਤੱਕ ਉਹਨਾਂ ਨੂੰ ਆਪਦਾ ਮਹਿਕਮਾ ਨਹੀਂ ਲੱਭਿਆ, ਤੇ ਉਹ ਪੰਜਾਬ ਦੇ ਵਿੱਚੋਂ ਹੋਰ ਤਾਂ ਕੀ ਲੱਭ ਦੇਣਗੇ? ਜਿਹੜੇ ਵਿਅਕਤੀ ਆਪਦਾ ਅਹੁਦਾ ਨਹੀਂ ਲੱਭ ਸਕੇ, ਉਹ ਪੰਜਾਬ ਦੇ ਲੋਕਾਂ ਨੂੰ ਕੀ ਲੈ ਕੇ ਦੇ ਦੇਣਗੇ? ਲੋਕੋ, ਆ ਸਾਨੂੰ ਤਿੰਨਾਂ ਸਾਲਾਂ ਦੇ ਵਿੱਚ ਛੁੰਛਣੇ ਬਖਸ਼ੀ ਜਾਂਦੇ ਆ, ਆਹ ਸਾਨੂੰ ਛੁੰਛਣੇ ਹੀ ਮਿਲ ਰਹੇ ਆ, ਹੋਰ ਸਾਨੂੰ ਕੁਛ ਨਹੀਂ। ਮੈਂ ਕਹਿੰਦਾ ਲੋਕਾਂ ਨੂੰ ਫ੍ਰੀ ਕੱਖ ਨਾ ਦਿਓ, ਤੁਸੀਂ ਚਾਲੀ ਹਜ਼ਾਰ ਦੀ ਨੌਕਰੀ ਦਿਓ, ਪਾਓ ਰੌਲਾ ਉੱਥੇ ਪਾਉਣਾ ਤਾਂ ਨੌਕਰੀ ਤੇ ਪਾਓ। ਚਾਲੀ ਹਜ਼ਾਰ ਨੌਕਰੀ ਦੇ ਵਿੱਚੋਂ ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਭਰ ਦੂਗਾ ਅਗਲਾ, ਛੇ ਹਜ਼ਾਰ ਰੁਪਈਏ ਦਾ ਦੁੱਧ ਲੈ ਆਊਗਾ, ਔਰ ਵਿੱਚੋਂ ਜਿਹੜਾ ਦਸ ਹਜ਼ਾਰ ਬਚਦਾ ਵਿੱਚੋਂ ਉਹਦੇ ਪੰਜ ਛੇ ਹਜ਼ਾਰ ਦਾ ਆਟਾ ਰਾਸ਼ਨ ਦਾਲ ਲੈ ਆਊਗਾ, ਫਿਰ ਵੀ ਚਾਰ ਹਜ਼ਾਰ ਬਚਦਾ, ਉਹਦੇ ਬੱਚਿਆਂ ਦਾ ਖਰਚਾ ਕੱਢੀ ਜਾਊਗਾ। ਪਿੱਛੇ ਜਿਹੜਾ ਕੁਝ ਬਚਦਾ ਉਹ ਆਪਦਾ ਕਰਜ਼ਾ ਚੱਕ ਕੇ ਬੈਂਕਾਂ ਤੋਂ ਘਰ ਪਾ ਲੂਗਾ, ਕਿਸ਼ਤਾਂ ਭਰੀ ਜਾਊਗਾ। ਉਹਦੇ ਨਾਲ ਫਲੱਸ਼ ਲੈਟਰਿੰਗ ਬਾਥਰੂਮ ਨਹੀਂ ਬਣਨੇ ਇਕੱਲੇ, ਕੋਠੀਆਂ ਬਣਨਗੀਆਂ ਲੱਖਾਂ ਰੁਪਈਆਂ ਦਾ ਕਰਜ਼ਾ ਲੈ ਕੇ। ਤੇ ਤੁਸੀਂ ਉਹੀ ਗੱਲ ਆ ਕਿ ਪੜ੍ਹੇ ਲਿਖਿਆਂ ਨੂੰ, ਜਿਹੜੇ ਨਹੀਂ ਪੜ੍ਹੇ ਲਿਖੇ, ਤੁਸੀਂ ਆਹੀ ਦੇ ਰਹੇ ਆ ਬਸ। ਅਸੀਂ ਕਰ ਕੀ ਸਕਦੇ ਆ? ਪੰਜਾਬ ਦਾ ਇਹਦੇ ਨਾਲ ਸਵਰੂਗਾ ਕੀ? ਛੁੰਛਣਿਆਂ ਨਾਲ ਕੁਛ ਨਹੀਂ, ਇਕੱਲੇ ਜਵਾਕ ਵਿਰਦੇ ਆ, ਪੰਜਾਬ ਦੇ ਲੋਕ ਨਹੀਂ ਵਿਰਦੇ। ਮਹਾਰਾਜ, ਪੰਜਾਬ ਦੇ ਲੋਕਾਂ ਨੂੰ ਤੁਸੀਂ ਰੁਜ਼ਗਾਰ ਦਿਓ। ਸਾਡੀਆਂ ਧੀਆਂ ਭੈਣਾਂ ਪੜ੍ਹੀਆਂ ਲਿਖੀਆਂ ਆ। ਤੁਹਾਡਾ ਇੱਕ ਐਮਐਲਏ ਰੌਲਾ ਪਾ ਰਿਹਾ ਸੀ ਆ ਫਾਜ਼ਿਲਕਾ ਵਾਲਾ ਸਾਹਮਣਾ, ਇਹ ਕਹਿੰਦਾ ਸੀ ਭਲਾਈ ਅਫਸਰ ਸਾਹਿਬ ਤੁਸੀਂ ਬਾਹਰ ਲਿਖ ਕੇ ਲਾਓ ਜੋ ਕੁਝ ਚਾਹੀਦਾ, ਮੈਨੂੰ ਤੁਹਾਡੇ ਤੋਂ ਅੱਗੇ ਤੋਂ ਗਲਤੀ ਨਹੀਂ ਆਉਣੀ ਚਾਹੀਦੀ। ਪੰਜਾਬ ਦੇ ਲੋਕਾਂ ਨਾਲ ਤੁਸੀਂ ਸਰਾਸਰ ਗਲਤ ਕਰੀ ਜਾਂਦੇ ਆ।
ਇੱਕ ਵਾਅਦੇ ਤੇ ਪੂਰੇ ਤੱਕ ਨਹੀਂ ਉਤਰੇ, ਤਾਂ ਤੁਸੀਂ ਇਹ ਦੱਸੋ ਵੀ ਤੁਹਾਡੀਆਂ ਸ਼ਿਕਾਇਤਾਂ ਪੰਜਾਬ ਦੇ ਲੋਕ ਕਿੱਥੇ ਲਾਉਣ ਜਾ ਕੇ? ਪੰਜਾਬ ਦੇ ਲੋਕ ਕਿਹਨੂੰ ਫੋਨ ਲਾਉਣ ਕਿ ਤੁਹਾਡੀ ਗਲਤੀ ਨਹੀਂ ਆਉਣੀ ਚਾਹੀਦੀ? ਸਾਡੀਆਂ ਧੀਆਂ ਭੈਣਾਂ ਪੜ੍ਹੀਆਂ ਲਿਖੀਆਂ, ਉਹਨਾਂ ਨੂੰ ਸਗਨ ਸਕੀਮਾਂ ਨਹੀਂ ਚਾਹੀਦੀਆਂ, ਉਹਨਾਂ ਨੂੰ ਇੱਕੀ ਹਜ਼ਾਰ ਦੀ ਨੌਕਰੀ ਚਾਹੀਦੀ ਆ। ਪਰ ਪੜ੍ਹੀਆਂ ਲਿਖੀਆਂ ਧੀਆਂ ਭੈਣਾਂ ਜਿਹੜੀਆਂ ਨੌਕਰੀ ਮੰਗਣ ਆਉਂਦੀਆਂ, ਜਾਂ ਲਾਠੀ ਚਾਰਜ ਤੇ ਜਾਂ ਛੁੰਛਣੇ ਵਜਾਈ ਜਾਓ ਬੈਠੇ, ਲਾਠੀ ਚਾਰਜ ਕਰਕੇ ਵੀ ਫੜਾਤੇ। ਸਾਨੂੰ ਤਾਂ ਹਰ ਸਰਕਾਰ ਨੇ, ਮੌਕੇ ਦੀ ਸਰਕਾਰ ਨੇ ਹੱਥਾਂ 'ਚ ਛੁੰਛਣੇ ਫੜਾਏ ਆ ਵੀ ਬਹਿ ਕੇ ਵਜਾਈ ਜਾਓ, ਪਰ ਸਾਡੇ ਪੱਲੇ ਕੱਖ ਨਹੀਂ ਰਿਹਾ। ਸਾਡੇ ਦਾਦੇ ਪੜਦਾਦੇ ਉਹ ਵੀ ਦੁੱਖਾਂ 'ਚ ਲੰਘ ਗਏ, ਸਾਡੇ ਮਾਂ ਪਿਓ ਵੀ ਦੁੱਖਾਂ 'ਚ ਲੰਘ ਗਏ, ਅੱਜ ਸਾਡੀ ਜ਼ਿੰਦਗੀ ਵੀ ਦੁੱਖਾਂ 'ਚ ਜਾ ਰਹੀ ਆ। ਹੁਣ ਇੰਜ ਲੱਗਦਾ ਕਿ ਸਾਡੀ ਆਉਣ ਵਾਲੀ ਪੀੜ੍ਹੀ, ਸਾਡੇ ਪੋਤਰੇ ਪੜਪੋਤਰੇ ਵੀ ਦੁੱਖਾਂ ਦੇ ਵਿੱਚ ਜਾਣਗੇ ਤੇ ਸਾਨੂੰ ਮਿਲਣਾ ਕੱਖ ਨਹੀਂ। ਪਹਿਲਾਂ ਸਾਡੇ ਦਾਦਿਆਂ ਨੂੰ ਮਿਲੇ, ਫੇਰ ਸਾਡੇ ਪਹਿਲਾਂ ਸਾਡੇ ਪੜਦਾਦਿਆਂ ਨੂੰ, ਫੇਰ ਸਾਡੇ ਦਾਦਿਆਂ ਨੂੰ ਮਿਲੇ, ਸਾਡੇ ਮਾਪਿਆਂ ਨੂੰ ਮਿਲੇ, ਤੇ ਅੱਜ ਸਾਨੂੰ ਮਿਲ ਗਏ ਕੀ? ਛੁੰਛਣੇ। ਅਸੀਂ ਕੀ ਵਜਾਈ ਜਾਗੇ ਬੈਠੇ? ਅਸੀਂ ਕੋਈ ਬੱਚੇ ਨਹੀਂ ਗੇ। ਸਾਨੂੰ ਕੋਈ ਫ੍ਰੀ ਦਾ ਛੁੰਛਣਾ ਨਹੀਂ ਚਾਹੀਦਾ, ਸਾਨੂੰ ਰੁਜ਼ਗਾਰ ਚਾਹੀਦਾ। ਸਾਨੂੰ ਰੁਜ਼ਗਾਰ ਲਿਆ ਕੇ ਦਿਓ, ਮਾਵਾਂ ਦੇ ਪੁੱਤ ਨਾ ਮਰਾਓ। ਤੁਹਾਡੀ ਇੰਨੀ ਪੁਲਿਸ, ਤਿੰਨ ਕਰੋੜ ਲੋਕਾਂ ਨੂੰ ਘਰਾਂ 'ਚ ਬਿਠਾਤਾ ਸੀਗਾ ਜਦੋਂ ਲੋਕਡਾਊਨ ਲੱਗਿਆ ਸੀ। ਅੱਜ ਤੁਹਾਡੇ ਕੋਲੇ ਪੁਲਿਸ ਆ ਤੇ ਤੁਸੀਂ ਆਪਦੇ ਤੁਹਾਡੇ ਘਰ ਚੰਗੇ ਹੋ ਗਏ, ਲੋਕਾਂ ਦੇ ਵੀ ਕਰਾ ਦਿਓ। ਦਰਖਾਸਤਾਂ ਲੋਕਾਂ ਦੀਆਂ ਰੁਲਦੀਆਂ ਫਿਰਦੀਆਂ, ਕਦੇ ਬਿਜ਼ਨਸਮੈਨਾਂ ਦੇ ਵੀ ਵਿਰੁੱਧ ਖੜ ਜਾਓ। ਵਿਧਾਨ ਸਭਾ 'ਚ ਤੁਸੀਂ ਰੌਲਾ ਪਾ ਰਹੇ ਆ ਜਿਵੇਂ ਤੁਹਾਡੇ ਨਾਲੋਂ ਸੱਚਾ ਕੋਈ ਨਹੀਂ। ਜਦੋਂ ਪਾਣੀ ਦੇ ਮਸਲਿਆਂ ਦੀ ਗੱਲ ਆਉਂਦੀ ਆ, ਮਜ਼ਦੂਰਾਂ ਦੇ ਮਸਲਿਆਂ ਦੀ ਗੱਲ ਆਉਂਦੀ ਆ, ਓਏ ਮਜ਼ਦੂਰਾਂ ਨੂੰ ਤਾਂ ਤੁਸੀਂ ਛੁੰਛਣਾ ਨਹੀਂ ਛੁੰਛਣੇ ਦਿੱਤੇ ਆ, ਪੰਜ ਪੰਜ ਇਕੱਠੇ, ਉਹ ਵਿਚਾਰੇ ਤੁਹਾਡੇ ਮਗਰ ਰੁਲਦੇ ਰਹੇ ਆ ਤੇ ਤੁਸੀਂ ਉਹਨਾਂ ਨੂੰ ਛੁੰਛਣੇ ਦਿੱਤੇ। ਅੱਛਾ, ਇਹ ਜਿਹੜਾ ਛੁੰਛਣਾ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਸਫਾਈ ਕਰਮਚਾਰੀ ਸੀਗੇ, ਇਹ ਉਹਨਾਂ ਨੂੰ ਵੀ ਮਿਲਣ ਵਾਲਾ, ਰੋਣਗੇ ਨਾ ਹੁਣ ਕੁਝ ਕੁ ਦਿਨਾਂ ਨੂੰ। ਜਿਹੜੇ ਸਫਾਈ ਕਰਮਚਾਰੀ ਆ, ਇਹ ਛੁੰਛਣਾ ਉਹਨਾਂ ਨੂੰ ਵੀ ਮਿਲਣ ਵਾਲਾ। ਵਿਧਾਨ ਸਭਾ ਮਾੜੀ ਜੀ ਆ ਹੁਣ ਸੈਸ਼ਨ ਪੂਰਾ ਹੋ ਲੈਣ ਦਿਓ, ਫੇਰ ਛੁੰਛਣੇ ਵਜਾਉਣ ਦੀ ਤੁਹਾਡੀ ਵਾਰੀ ਆਉਣੀ ਆ। ਇਹਨਾਂ ਦੇ ਜਿਹੜੇ ਡੀਪੀਆਈ ਆ, ਮਾਫੀ ਚਾਹੁੰਦਾ ਜੇਕਰ ਕੋਈ ਨਾਮ ਦੇ ਵਿੱਚ ਮਿਸਟੇਕ ਹੋ ਰਹੀ ਹੋਵੇ ਮਹਿਕਮੇ ਦੇ ਵਿੱਚ, ਜਾਂ ਇਹਨਾਂ ਦੇ ਜਿਹੜੇ ਉਹ ਕਹਿੰਦੇ ਜਿਹੜੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਸੌ ਬੱਚੇ, ਜਿੱਥੇ ਸੌ ਬੱਚਿਆਂ ਤੋਂ ਘੱਟ ਆ, ਉੱਥੇ ਸਫਾਈ ਕਰਮਚਾਰੀਆਂ ਦੇ ਹੱਥਾਂ ਚੋਂ ਬੌਕਰ ਖੋਹ ਲੈਣੀ ਆ, ਕਿਉਂਕਿ ਚੋਣ ਨਿਸ਼ਾਨ ਵੀ ਬੌਕਰ, ਉਹ ਨਹੀਂ ਕਹਿੰਦੇ ਵੀ ਸਾਡਾ ਚੋਣ ਨਿਸ਼ਾਨ ਥੱਲੇ ਵੱਜੇ। ਤੇ ਬਾਈ ਉਸ ਤੋਂ ਬਾਅਦ ਉਹਨਾਂ ਨੂੰ ਕੱਢਿਆ ਜਾਊਗਾ, ਮੁੜ ਕੇ ਤੁਸੀਂ ਵੀ ਵਜਾ ਲਓ ਜੇ ਛੁੰਛਣੇ। ਇਹ ਸਰਕਾਰ ਛੁੰਛਣੇ ਵਾਲੀ ਸੀ। ਪਹਿਲਾਂ ਟੀਵੀਆਂ 'ਚ ਵੰਡਦੇ ਰਹੇ ਆ, ਕਮੇਡੀਆਂ 'ਚ ਵੰਡਦੇ ਰਹੇ ਆ, ਅੱਜ ਤੁਹਾਨੂੰ ਵੀ ਕਮੇਡੀ ਕਰਕੇ ਛੁੰਛਣੇ ਵੰਡੇ ਆ। ਪੰਜਾਬ ਦੇ ਆਉਣ ਵਾਲੀ ਪੀੜ੍ਹੀ ਦੇ ਸਿਰ, ਉਹਨਾਂ ਦੇ ਸਿਰ ਤੇ ਵਾਲ ਨਹੀਂ ਹੋਣੇ, ਜੰਮਦਿਆਂ ਦੇ ਸਿਰ ਤੇ ਕਰਜ਼ਾ ਹੋਊਗਾ। ਤੇ ਆਪਾਂ ਤਿੰਨਾਂ ਸਾਲਾਂ ਦੇ ਵਿੱਚ ਛੁੰਛਣਿਆਂ ਤੇ ਖੁਸ਼ ਹੋ ਰਹੇ ਹਾਂ। ਫ੍ਰੀ ਦੀਆਂ ਸਹੂਲਤਾਂ ਨਹੀਂ, ਲੋਕਾਂ ਨੂੰ ਰੁਜ਼ਗਾਰ ਦਿਓ, ਰੁਜ਼ਗਾਰ ਚਾਹੀਦਾ। ਮਾਨ ਸਾਹਿਬ, ਆਹ ਚੱਕੋ ਜਿਹੜੇ ਸਾਨੂੰ ਦੇਈ ਜਾਂਦੇ ਤਿੰਨਾਂ ਸਾਲਾਂ ਦੇ। ਇਹ ਗੁੱਸਾ ਨਾ ਕਰੋ ਜੇ, ਇਹ ਛੁੰਛਨੇ ਕਿਸੇ ਟਾਈਮ ਤੇ ਅਮਨ ਅਰੋੜਾ ਜੀ ਨੇ ਕਾਂਗਰਸ ਨੂੰ ਦਿੱਤੇ ਸੀ ਤੇ ਅੱਜ ਤੁਸੀਂ ਲੈ ਲਓ। ਆ ਹੁਣ ਸਾਨੂੰ ਤਾਂ ਤੁਹਾਡੇ ਨਾਲ ਅਸਲ ਦੇ ਵਿੱਚ ਕਹਿੰਦੇ ਮਾਨ ਸਾਹਿਬ ਦੀਆਂ ਕੋਠੀਆਂ ਕਾਫੀ ਆ, ਇੱਕ ਸੰਗਰੂਰ ਆ, ਚੰਡੀਗੜ੍ਹ ਵੀ ਆ ਕਹਿੰਦੇ ਕਾਫੀ, ਹੋਰਾਂ ਵੀ ਕਈ ਪਾਸੇ ਹੋਣਗੀਆਂ। ਸਾਨੂੰ ਪੱਕਾ ਤੁਹਾਡਾ ਹੁਣ ਟਿਕਾਣਾ ਤਾਂ ਮਿਲਣਾ ਨਹੀਂ, ਨਹੀਂ ਤਾਂ ਤੁਹਾਨੂੰ ਡਾਕ ਰਾਹੀਂ ਭਿਜਵਾ ਦਿੰਦੇ। ਤੇ ਜਿਹੜੇ ਬੰਦੇ ਪੰਜਾਬ ਦੀ ਗੱਲ ਕਰਦੇ ਆ, ਉਹਨਾਂ ਨੂੰ ਪਰਚੇ ਪਾ ਕੇ, ਉਹਨਾਂ ਤੇ ਜਿਹੜੇ ਕਹਿ ਲਓ ਤਸ਼ੱਦਦ ਕਰਾ ਕੇ, ਫਿਰ ਜੇਲ੍ਹਾਂ ਚੋਂ ਬਾਹਰ ਕੱਢ ਕੇ ਉਹਨਾਂ ਨੂੰ ਵੀ ਮਿਲਦੇ ਛੁੰਛਨੇ। ਹੋਰ ਕੱਖ ਨਹੀਂ ਮਿਲਣਾ। ਕੀ ਮਿਲਣਾ ਲੋਕਾਂ ਨੂੰ? ਕੱਲੇ ਛੁੰਛਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕੋ, ਸਿਹਤ, ਸਿੱਖਿਆ, ਰੁਜ਼ਗਾਰ ਮੰਗ ਲਓ, ਇਹ ਤਿੰਨੇ ਜ਼ਰੂਰਤਾਂ ਤੁਹਾਡੀਆਂ। ਸਿਹਤ ਤੁਹਾਨੂੰ ਬਿਮਾਰੀਆਂ ਤੋਂ ਜਿਹੜਾ ਕਹਿ ਲਓ ਹਸਪੀਟਲ ਬਚਾ ਲੈਣਗੇ, ਸਿੱਖਿਆ ਤੁਹਾਡੇ ਬੱਚਿਆਂ ਨੂੰ ਬਚਾ ਲੂਗੀ, ਉਹਨਾਂ ਦਾ ਭਵਿੱਖ ਬਚਾ ਲੂਗੀ, ਔਰ ਰੁਜ਼ਗਾਰ ਤੁਹਾਨੂੰ ਬਚਾ ਲੂਗੀ, ਤੁਹਾਡੇ ਬੱਚਿਆਂ ਨੂੰ ਬਚਾ ਲੂਗੀ, ਤੁਹਾਡਾ ਆਉਣ ਵਾਲਾ ਭਵਿੱਖ ਵੀ ਬਚਾ ਲੂਗੀ। ਜਦੋਂ ਤਿੰਨੇ ਚੀਜ਼ਾਂ ਤੁਹਾਡੇ ਕੋਲ ਹੋਈਆਂ, ਤੁਹਾਨੂੰ ਕਿਸੇ ਫ੍ਰੀ ਚੀਜ਼ ਦੀ ਜ਼ਰੂਰਤ ਨਹੀਂ ਪੈਣੀ। ਨਹੀਂ ਤਾਂ ਫਿਰ ਜਿਹੜੀ ਸਰਕਾਰ ਆਇਆ ਕਰੂਗੀ, ਤੁਹਾਨੂੰ ਫੜਾ ਦਿਆ ਕਰੂਗੀ ਛੁੰਛਨੇ।